ਕਹਿਣ ਨਾਲ ਨਹੀਂ ਆਂਦਾ। ਇਨਕਲਾਬ ਉਦੋਂ ਆਂਦਾ ਹੈ ਜਦੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਰਗੇ ਅਤੇ ਸਾਡੇ ਮੰਤਰੀ ਡਾਕਟਰ ਬਲਜੀਤ ਕੌਰ ਜੀ, ਜੋ ਕੈਬਨਿਟ ਮੰਤਰੀ ਹਨ, ਉਹਨਾਂ ਵਰਗੇ ਸਾਥੀ ਪੰਜਾਬ ਦੀ ਨੁਮਾਇੰਦਗੀ ਕਰਦੇ ਹੋਣ। ਇਨਕਲਾਬ ਸ਼ਬਦਾਂ ਦੇ ਵਿੱਚ ਨਹੀਂ ਰਿਹਾ, ਇਨਕਲਾਬ ਕਥਨੀ ਤੇ ਕਰਨੀ ਵਿੱਚ ਕੋਈ ਅੰਤਰ ਨਹੀਂ ਰਿਹਾ। ਇਨਕਲਾਬ ਸਿੱਖਿਆ ਅਤੇ ਜੋ ਸਾਡੀ ਵਿੱਦਿਆ ਪਰੰਪਰਾ ਜਿਹੜੀ ਚੱਲ ਰਹੀ ਹੈ ਕਿ ਵਿੱਦਿਆ ਹੈ ਤਾਂ ਸਭ ਕੁਝ ਹੈ ਅਤੇ ਸਿਹਤ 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 ਸਹੂਲਤਾਂ, ਉਹ ਇਨਕਲਾਬ ਜਿਹੜਾ ਭਗਵੰਤ ਸਿੰਘ ਮਾਨ ਨੇ ਆਇਆ ਸੀ, ਉਹਨਾਂ ਨੂੰ ਸਲਾਮ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਅਰਨੀਵਾਲ ਸਾਹਿਬ, ਤੁਹਾਨੂੰ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਵਿੱਚ ਬੁਲਾਇਆ ਗਿਆ, ਕਿਵੇਂ ਦੇਖਦੇ ਹੋ? ਕਹਿੰਦਾ ਸਿੱਖਿਆ ਕ੍ਰਾਂਤੀ ਦੇ ਲੱਗਦਾ ਉਦਘਾਟਨ ਕਰ ਰਹੇ ਹੋ।
ਪੰਜਾਬ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਔਰ ਹਲਕਾ ਮਲੋਟ ਨੂੰ ਲੀਡ ਕਰ ਰਹੇ ਸਾਡੇ ਮਾਨਯੋਗ ਭੈਣ ਜੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਇਹਨਾਂ ਸਾਰਿਆਂ ਦਾ, ਪੂਰੀ ਆਮ ਆਦਮੀ ਪਾਰਟੀ ਸਰਕਾਰ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਗਰੀਬ ਬੱਚੇ ਦੇ, ਪੜ੍ਹਦੇ ਬੱਚਿਆਂ ਦੇ ਸੁਪਨੇ ਅਧੂਰੇ ਨਹੀਂ ਰਹਿਣ ਦਿਆਂਗੇ। ਅਸੀਂ ਸਾਨੂੰ ਜੋ ਵੀ ਮੁੱਖ ਮੰਤਰੀ ਪ- ਪੰਜਾਬ ਨੇ ਆਦੇਸ਼ ਦਿੱਤੇ ਗਏ ਹੈ ਸਿੱਖਿਆ ਕ੍ਰਾਂਤੀ ਨਾਲ ਜੁੜੇ ਕੋਆਰਡੀਨੇਟਰਾਂ ਨੂੰ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਇਸ ਗੱਲ ਗੱਲ ਵਾਸਤੇ ਜਾਗਰੂਕ ਕਰਾਉਣਾ ਹੈ ਵੀ ਤੁਸੀਂ ਆਪਣੇ ਬੱਚਿਆਂ ਵਾਸਤੇ ਸੁਪਨੇ ਵੇਖੋ, ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਲਿਆਓ। ਪੰਜਾਬ ਸਰਕਾਰ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਹਰ ਤਰ੍ਹਾਂ ਦੀ ਯਤਨ ਕਰੇਗੀ। ਕਿਸੇ ਵੀ ਚੀਜ਼ ਦੀ ਕੋਈ ਇਹੋ ਜਿਹੀ ਘਾਟ ਨਹੀਂ ਆਉਣ ਦੇਵੇਗੀ ਵੀ ਉਹਨਾਂ ਨੂੰ ਇਹ ਲੱਗੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਦੂਜੇ ਸਕੂਲਾਂ ਨਾਲੋਂ ਘੱਟ ਹੈ।
ਲੈ ਕੇ ਅੱਜ ਪ੍ਰੋਗਰਾਮ ਕੀਤਾ ਗਿਆ, ਕਿਸ ਤਰ੍ਹਾਂ ਦੇ?
ਅ, ਬਹੁਤ ਖੂਬਸੂਰਤ ਜਿਹੜਾ ਸਰਕਾਰ ਦਾ ਆਮ ਆਦਮੀ ਪਾਰਟੀ ਪੰਜਾਬ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਨਾਲ ਸਾਡੇ ਮਾਨਯੋਗ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ ਜੀਆਂ ਦੇ ਵੱਲੋਂ ਜਿਹੜਾ ਇਹ ਖੂਬਸੂਰਤ ਉਪਰਾਲਾ ਕੀਤਾ ਗਿਆ ਹੈ, ਉਹਦੇ ਤਹਿਤ ਅੱਜ ਸ਼ਹਿਰ ਦੇ ਵਿੱਚ ਸਾਡੇ ਤਿੰਨ ਸਕੂਲਾਂ ਦਾ ਪ੍ਰੋਗਰਾਮ ਸੀਗਾ ਇਹ। ਔਰ ਫਾਈਨਲੀ ਜਿਹੜਾ ਹੁਣ ਅਸੀਂ ਇੱਥੇ ਪਹੁੰਚੇ ਹਾਂ ਮੰਡੀ ਹਰਜੀ ਰਾਮ, ਔਰ ਨਵੇਂ ਕਲਾਸਰੂਮ, ਕਈ ਫੈਸਿਲਿਟੀਆਂ ਜਿਹੜੀਆਂ ਸਰਕਾਰ ਕਨੀਓਂ ਪ੍ਰੋਵਾਈਡ ਕਰਾਈਆਂ ਗਈਆਂ, ਉਹਨਾਂ ਦੀ ਜਿਹੜੀ ਅ, ਉਦਘਾਟਨੀ ਸਮਾਰੋਹ ਸੀਗਾ ਅੱਜ, ਜਿਹਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਔਰ ਮਿਨਿਸਟਰ ਸਾਹਿਬ ਨੇ ਆਪ ਜਿਹੜਾ ਅੱਜ ਇੱਥੇ ਹਾਜ਼ਰ ਹੋਣਾ ਸੀ, ਪਰ ਕੁਛ ਕਾਰਨਾਂ ਕਰਕੇ, ਪਾਰਟੀ ਹਾਈਕਮਾਂਡ ਕਨੀਓਂ ਲੱਗੀਆਂ ਡਿਊਟੀਆਂ ਦੇ ਕਾਰਨ ਉਹ ਪਹੁੰਚ ਨਹੀਂ ਸਕੇ। ਬਟ ਉਹਨਾਂ ਨੇ ਸਾਨੂੰ ਕਿਹਾ ਕਿ ਉਹ ਬਾਅਦ ਦੇ ਵਿੱਚ ਜਿਵੇਂ ਵੀ ਇੱਥੇ ਸ਼ਹਿਰ ਆਉਂਦੇ ਆ ਤੇ ਫਿਰ ਉਹ ਆ ਕੇ ਇਹਨਾਂ ਥਾਵਾਂ ਤੇ ਹਾਜ਼ਰੀ ਲਵਾ ਕੇ ਜਾਣਗੇ। ਬੜਾ ਖੂਬਸੂਰਤ ਜਿਹੜਾ ਇਹ ਮੌਕਾ ਹੈ ਔਰ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਜਿਵੇਂ ਸਾਡੇ ਰਮੇਸ਼ ਜੀ ਲਾਏ ਆ, ਸਾਰੇ ਸਕੂਲਾਂ ਦੇ ਵਿੱਚ ਅ, ਅਸੀਂ ਪੂਰਾ ਹਲਕਾ ਜਿਹੜਾ ਲਗਭਗ ਕਵਰ ਕਰ ਲਿਆ। ਹਰ ਇੱਕ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਰੱਖੇ ਗਏ ਔਰ ਉੱਥੇ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਸੀ, ਉਹਨਾਂ ਦੀ ਸ਼ੁਰੂਆਤ ਕਰਾਈ ਗਈ ਹੈ। ਉਹਦੇ ਅ, ਮੱਦੇਨਜ਼ਰ ਮੈਂ ਕਹਿਣਾ ਚਾਹੁੰਦਾ ਸਾਰੀ ਆਵਾਮ ਨੂੰ, ਸਾਡੇ ਹਲਕੇ ਦੀ ਨੂੰ, ਸਾਡੇ ਪੰਜਾਬ ਦੀ ਨੂੰ ਕਿ ਇਹ ਇੱਕ ਨਿਵੇਕਲੀ ਸ਼ੁਰੂਆਤ ਹੈ ਸਿੱਖਿਆ ਨੂੰ ਅ, ਬਲ ਦੇਣ ਦੀ, ਸਾਡੇ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਕਰਨ ਦੀ। ਅ, ਅੱਜ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਅੜਤਾਲੀ ਹਜ਼ਾਰ ਰੁਪਇਆ ਜਿਹੜਾ ਬੱਚਿਆਂ ਦਾ ਪਲੱਸ ਵਨ ਪਲੱਸ ਟੂ ਦਾ ਸਕਾਲਰਸ਼ਿਪ ਦਾ ਜਿਹੜਾ ਦਿੱਤਾ ਗਿਆ, ਉਹ ਇਹ ਸਾਨੂੰ ਸਕੂਲ ਪ੍ਰਸ਼ਾਸਨ ਨੇ ਜਦੋਂ ਆਪਦੇ ਮੂੰਹੋਂ ਦੱਸਿਆ ਤਾਂ ਉਹਦਾ ਮਾਣ ਮਹਿਸੂਸ ਹੁੰਦਾ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ, ਲੋਕਾਂ ਨੇ ਆਮ ਲੋਕਾਂ ਦੇ ਹੱਥ ਵਾਗਡੋਰ ਦਿੱਤੀ ਸੀ ਔਰ ਉਹਦੇ ਮੁਤਾਬਕ ਜਿਹੜਾ ਅ, ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਹੈ, ਉਹਨੂੰ ਵੇਖ ਕੇ ਸਕੂਨ ਮਿਲਦਾ।